ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਵਲੌਗ ਦੀ, ਅੱਜ ਦੇ ਦਿਨ ਦੀ। ਵੈਸੇ ਬੱਚਿਆਂ ਦੀ ਛੁੱਟੀਆਂ ਕਰਕੇ ਡੇਲੀ ਲੇਟ ਹੋ ਜਾਈਦਾ ਤੇ ਅੱਜ ਮੈਂ ਵੀਅਰ ਕੀਤਾ ਨਿਊ ਕੁੜਤਾ ਔਰ ਇਹ ਮੈਂ ਇਸ ਵਾਰੀ ਲਿਆ ਸੀਗਾ ਪੰਜਾਬ ਕਲੈਕਸ਼ਨ ਵਾਲਿਆਂ ਦੇ ਖੰਨੇ ਤੋਂ। ਔਰ ਅੱਜ ਇਹਦੇ ਵਿੱਚ ਕੋਈ ਰੀਲ ਵੀ ਬਣਾਵਾਂਗੇ। ਕਾਫੀ ਦਿਨ ਹੋ ਗਏ, ਹੁਣ ਮੇਰਾ ਰੀਲ ਵਗੈਰਾ ਪਾਉਣ ਦਾ ਵੀ ਮਨ ਨਹੀਂ ਕਰਦਾ, ਬਸ ਏਸੀ ਦੇ ਵਿੱਚ ਬੈਠੇ ਰਹੋ, ਕੋਈ ਵੀਡੀਓ ਨਹੀਂ ਬਣਾਈ ਹੈਗੀ ਹੁਣ। ਸੋ ਅੱਜ ਦਾ ਸਾਡਾ ਥਾਟ ਹੈਗਾ ਜੀ, ਅੱਜ ਦਾ ਵਿਚਾਰ ਹੈਗਾ ਸਾਡਾ ਕਿ ਹਰ ਇੱਕ ਬੰਦਾ ਆਪਣੀ ਗਲਤੀ ਦੇ ਉੱਪਰ ਇੱਕ ਚੰਗਾ ਵਕੀਲ ਬਣ ਜਾਂਦਾ ਹੈ ਤੇ ਦੂਜੇ ਦੀ ਗਲਤੀ ਦੇ ਉੱਪਰ ਸਿੱਧਾ ਇੱਕ ਚੰਗਾ ਜੱਜ ਬਣ ਜਾਂਦਾ ਹੈ। ਮਤਲਬ ਅਗਰ ਬੰਦੇ ਤੋਂ ਆਪਦੀ ਗਲਤੀ ਹੁੰਦੀ ਹੈ ਤਾਂ ਉਹਦੇ ਤੇ ਦਲੀਲਾਂ ਦੇ ਰਿਹਾ ਉਹ, ਠੀਕ ਹੈ, ਉਹਦੇ ਤੇ ਸਫਾਈਆਂ ਦੇ ਰਿਹਾ ਬਾਰ-ਬਾਰ। ਬਟ ਅਗਰ ਕਿਸੇ ਦੂਜੇ ਤੋਂ ਗਲਤੀ ਹੁੰਦੀ ਹੈ ਤਾਂ ਉਹਦਾ ਡਿਸੀਜਨ ਉਹ ਬੰਦਾ ਸਿੱਧਾ ਹੀ ਸੁਣਾ ਦਿੰਦਾ ਕਿ ਨਹੀਂ, ਇਹਨੂੰ ਹੁਣ ਇਦਾਂ ਕਰਨਾ ਚਾਹੀਦਾ, ਇਹਨੂੰ ਹੁਣ ਇਦਾਂ ਬਸ ਹੋਣਾ ਚਾਹੀਦਾ ਇਹਦੇ ਨਾਲ। ਤੇ ਦੂਜੇ ਦੀ ਮਤਲਬ ਕੋਈ ਸਫਾਈ ਨਹੀਂ ਸੁਣਦਾ ਹੈਗਾ, ਸਿੱਧਾ ਜੱਜ ਬਣ ਕੇ ਉੱਤੇ ਫੈਸਲਾ ਹੀ ਸੁਣਾ ਦਿੰਦਾ ਹੈ। ਮਤਲਬ ਜਿਵੇਂ ਉਹ ਇੱਕ ਕਹਾਵਤ ਹੋਰ ਕਹਿੰਦੇ ਹੁੰਦੇ ਨੇ ਕਿ ਆਪਣੀਆਂ ਪਤਾ ਨਹੀਂ ਕੱਛ 'ਚ ਦੂਜੇ ਦੀਆਂ ਹੱਥ 'ਚ, ਇਹ ਚੀਜ਼ ਹੋ ਜਾਂਦੀ ਹੈ ਫਿਰ ਕਿ ਦੂਜੇ ਦੀਆਂ ਸਾਹਮਣੇ ਰੱਖ ਦੋ, ਆਪਣੀਆਂ ਲੁਕੋ ਦੋ। ਅੱਜ ਦੇਖਦੇ ਹਾਂ, ਕਾਫੀ ਸਾਰੇ ਕੰਮ ਕਰਦੇ ਹਾਂ ਤੇ ਧੁੱਪ ਤੋਂ ਬਚਦੇ ਬਚਾਉਂਦੇ ਜਾਣਾ ਤਾਂ ਗੱਡੀ ਦੇ ਵਿੱਚ ਹੀ ਹੁੰਦਾ, ਨਿਕਲਦੇ ਆ ਘਰ ਤੋਂ ਬਾਹਰ, ਕਿਉਂਕਿ ਸੈਮ ਦੇ ਇੰਜੈਕਸ਼ਨ ਲੱਗਣੇ ਆ, ਹਜੇ ਉਹਦੇ ਕੋਈ ਇੰਜੈਕਸ਼ਨ ਨਹੀਂ ਲਗਵਾਇਆ ਆਪਾਂ ਨੇ, ਤੇ ਸੈਮ ਦੇ ਇੰਜੈਕਸ਼ਨ ਲਗਵਾਉਣੇ ਆਪਾਂ ਨੇ ਔਰ ਨਰਸਰੀ ਵਿੱਚੋਂ ਕੁਝ ਪਲਾਂਟਸ ਵਗੈਰਾ ਲੈਣੇ ਆ ਤੇ ਬੂਟੇ ਵਗੈਰਾ ਲੈਣੇ ਆ ਤਾਂ ਕਿ ਬੱਚੇ ਛੁੱਟੀਆਂ ਦੇ ਵਿੱਚ ਵਿੱਚ ਉਹਨਾਂ ਨੂੰ ਪਾਲ ਲੈਣ, ਕਿਉਂਕਿ ਬੱਚਿਆਂ ਤੋਂ ਲਗਵਾਵਾਂਗੇ ਸਾਰੇ ਤੇ ਇਹਨਾਂ ਦੀ ਜ਼ਿੰਮੇਵਾਰੀ ਰਹੇਗੀ ਛੁੱਟੀਆਂ ਦੇ ਵਿੱਚ ਵਿੱਚ ਇਹਨਾਂ ਨੇ ਪਾਲਣੇ ਆ। ਤੇ ਬਾਕੀ ਸਾਰੇ ਸਟਾਫ ਨੂੰ ਵੀ ਆਪਾਂ ਇੱਕ ਇੱਕ ਦੋ ਦੋ ਪਲਾਂਟ ਸਾਰਿਆਂ ਨੂੰ ਦਵਾਂਗੇ। ਲਓ ਜੀ, ਟਾਈਮ ਹੋ ਗਿਆ ਸਾਢੇ ਗਿਆਰਾਂ ਦਾ ਤੇ ਆਪਾਂ ਚੱਲੇ ਆ ਸੈਮ ਔਰ ਸੈਂਡੀ ਨੂੰ ਲੈ ਕੇ ਡਾਕਟਰ ਦੇ ਕੋਲ, ਕਿਉਂਕਿ ਸੈਂਡੀ ਦੇ ਪੈਰਾਂ ਤੇ ਪਤਾ ਨਹੀਂ ਤਾਂ ਗਰਮ ਫਰਸ਼ ਤੇ ਉਹਨੇ ਪੈਰ ਰੱਖ ਲਏ, ਦੇਖੋ ਰੈੱਡ ਰੈੱਡ ਹੋ ਗਏ ਤੇ ਉਹਦੀਆਂ ਆਈਜ਼ ਨੂੰ ਕੁਝ ਇਨਫੈਕਸ਼ਨ ਹੋਈ ਹੋਈ ਹੈ। ਤੇ ਆਪਾਂ ਇੱਕ ਵਾਰ ਡਾਕਟਰ ਨੂੰ ਦਿਖਾ ਦਈਏ ਔਰ ਸੈਮ ਦੇ ਇੰਜੈਕਸ਼ਨ ਲੱਗਣੇ ਆ, ਉਹ ਵੀ ਲਗਵਾਉਣੇ ਜ਼ਰੂਰੀ ਆ। ਆਪਾਂ ਤਾਂ ਬਹਿ ਗਏ ਗੱਡੀ ਦੇ ਵਿੱਚ ਬਾਹਰ, ਬਹੁਤ ਬਹੁਤ ਜ਼ਿਆਦਾ ਗਰਮੀ ਆ, ਬੱਚੇ ਔਰ ਇੰਦਰ ਹਜੇ ਬਾਹਰ ਹੀ ਫਿਰਦੇ ਆ। ਸੈਮ ਬਹਿ ਜਾ, ਬਹਿ ਜਾ, ਅੱਜ ਮੈਂ ਤੈਨੂੰ ਗੋਦੀ 'ਚ ਵੀ ਨਹੀਂ ਬਿਠਾ ਸਕਦੀ ਬਾਬਾ, ਮੇਰਾ ਕੁੜਤਾ ਪਿਓਰ ਦਾ, ਹੋਰ ਕਿਤੇ ਪਿਓਰ ਦਾ ਕੰਮ ਕਰਦਾ ਮੈਂ।
ਆਹੋ।
ਅੱਜ ਦਾ ਇੱਕ ਕੰਮ ਤਾਂ ਮੁੱਕ ਗਿਆ, ਸੈਮ ਦੇ ਟੀਕੇ ਲੱਗ ਗਏ, ਨਾਲ ਸੈਂਡੀ ਦੀ ਵੀ ਆਪਾਂ ਦਵਾਈ ਲੈ ਲਈ। ਸੈਂਡੀ ਨੂੰ ਫੀਵਰ ਸੀਗਾ ਵਿਚਾਰੀ, ਤੇ ਸੈਂਡੀ ਹੁਣ ਸਾਡੀ ਬੁੜੀ ਹੋ ਚੱਲੀ, ਹੁਣ ਉਹਦੀ ਪੂਰੀ ਸੰਭਾਲ ਕਰਨੀ ਹੈ।
ਕਿੰਨੇ ਸਾਲ ਦੀ ਹੋ ਗਈ ਚਾਚੇ?
ਛੇ ਸੱਤ ਸਾਲ ਦੀ ਤਾਂ ਹੋ ਗਈ ਹੋਣੀ ਹੈ, ਦਸ ਕੁ ਸਾਲ ਉਮਰ ਹੁੰਦੀ ਹੈ ਕੁੱਤੇ ਦੀ।
ਮੈਂ ਤੇਰੇ ਕਿੰਨੇ ਸਾਲ ਹੋ ਗਏ? ਅੱਠ ਸਾਲ ਦੀ, ਸੱਤ ਸਾਲ, ਸੱਤ ਸਾਲ।
ਕੌਣ, ਮਹਿਕ?
ਮੈਂ
ਨੌ ਸਾਲ ਦਸ ਸਾਲ ਦੀ ਹੋ ਜਾਣਾ ਇਹਨੇ।
ਦਸ ਸਾਲ। ਕਿੰਨੇ?
ਤੇ ਮਹਿਕ ਵੇਲੇ ਥੋੜੀ ਸੀਗੀ ਸੈਂਡੀ ਆਪਣੇ ਕੋਲ, ਮੈਨੂੰ ਤਾਂ ਲੱਗਦਾ ਵੀ ਉਹ ਤੋਂ ਵੀ ਛੋਟੀ ਹੈ ਇਹ ਜੋਬਨ ਤੋਂ ਸੈਂਡੀ।
ਮੈਂ ਤੋਂ ਬਾਅਦ ਚ ਲੈ ਕੇ ਆਂਦੇ ਤੁਹਾਡੇ ਬਾਅਦ। ਕੀ? ਨਹੀਂ, ਮੈਂ ਹਾਂ, ਸੈਂਡੀ ਸੀਗੀ।
ਉਦੋਂ ਸੀਗੀ ਸੈਂਡੀ ਦੋ ਹਜ਼ਾਰ ਸਤਾਰਾਂ ਚ। ਅੱਜ ਲੱਭਦੇ ਆ ਇਹਦੀਆਂ ਫੋਟੋ ਫੋਟੋ ਪੁਰਾਣੀਆਂ ਜਾ ਕੇ, ਫੇਰ ਪਤਾ ਲੱਗੂ।
ਫਿਰ ਪੰਦਰਾਂ
ਫਲੋਂ ਕਾ ਰਾਜਾ ਕੌਣ?
ਆਪ ਕਿਆ ਖਾ ਰਹੇ ਹੋ? ਲੋ ਕਿਵੇਂ ਲੱਗੇ ਪਏ ਨੇ। ਅੰਬ ਨਹੀਂ ਦੇਖਿਆ ਕਦੇ?
ਮੈਂ ਤਾਂ ਛਿਲਕਾ ਹੀ ਖਾਈ ਜਾਂਦਾ।
ਕਿਉਂਕਿ ਮੈਂ ਇਹਨਾਂ ਨੂੰ ਬਹੁਤ ਘੱਟ ਲੈ ਕੇ ਦਿੰਨੀ ਆ ਅੰਬ, ਬਹੁਤ ਜ਼ਿਆਦਾ ਘੱਟ, ਹੈਨਾ?
ਨਹੀਂ ਮੈਨੂੰ।
ਹੈ ਤੂੰ ਕੀ ਖਾਣੀ ਆ? ਆਮ? ਇਹ ਟਾਈਮ ਚਾਰ ਵੱਜ ਗਏ ਤੇ ਅੱਧਾ ਘੰਟਾ ਦੀ ਆਪਾਂ ਨੀਂਦ ਵੀ ਲੈ ਲਈ, ਸੌਂ ਲਿਆ ਅੱਧਾ ਘੰਟਾ। ਤੇ ਹੁਣ ਤਾਂ ਗਰਮੀ ਦੇ ਵਿੱਚ ਇਦਾਂ ਹੁੰਦਾ, ਚਾਹੇ ਘੰਟਾ ਸੋਈਏ ਚਾਹੇ ਅੱਧਾ ਘੰਟਾ ਸੋਈਏ, ਤੇ ਫਿਰ ਥੋੜਾ ਮਾਈਂਡ ਵੀ ਫਰੈਸ਼ ਜਿਹਾ ਹੋ ਜਾਂਦਾ ਤੇ ਮੂਡ ਵੀ ਫਰੈਸ਼ ਜਿਹਾ ਹੋ ਜਾਂਦਾ ਹੈ। ਔਰ ਚਲੋ ਜੀ, ਫਿਰ ਹੁਣ ਆਪਾਂ ਚਾਹ ਪੀਏ ਤੇ ਚਾਹ ਪੀਣ ਤੋਂ ਬਾਅਦ ਅੱਜ ਆਪਣੀ ਕਮੇਟੀ ਵੀ ਨਿਕਲਣੀ ਹੈ ਤੇ ਉਹ ਕੱਢਣੀ ਹੈ, ਔਰ ਉਸ ਤੋਂ ਬਾਅਦ ਬੱਚਿਆਂ ਨੂੰ ਸਟੱਡੀ ਕਰਵਾਉਣੀ ਹੈ ਤੇ ਮੈਨੂੰ D-Mart ਤੇ ਵੀ ਕੰਮ ਹੈ। ਮੈਂ ਤੇ ਪ੍ਰੀਤ ਸ਼ਾਇਦ ਐਕਟਿਵਾ ਤੇ ਜਾ ਕੇ ਉਹ ਵੀ ਕੰਮ ਕਰਕੇ ਆਵਾਂਗੇ। ਬਾਕੀ ਦੇਖਦੇ ਹਾਂ ਕੀ ਪਲੈਨਿੰਗ ਬਣਦੀ ਹੈ, ਪਹਿਲਾਂ ਚਾਹ ਪੀਏ। ਲੋ ਵੀ ਚੱਲੇ ਆਪਾਂ D-Mart। ਆ ਕੁੜੀ ਨੂੰ ਪੋਚਾ ਲਾਉਣ ਨੂੰ ਫਰਨੈਲ ਲੈ ਕੇ ਆਉਣੀ ਆ। ਕਿੱਦਾਂ ਦੀ ਗਾਹ ਪਾਉਂਦੀ ਸੀ, ਮੇਰੀ ਫਰਨੈਲ ਮੇਰੀ ਫਰਨੈਲ ਮੁੱਕ ਗਈ। ਹੁਣ ਇਹਨੂੰ ਨਾਲ ਮੇਰਾ ਦੋ ਚਾਰ ਹਜ਼ਾਰ ਰੁਪਇਆ ਉਹ ਖਰਚਾ ਦੇਣਾ। ਯਾਰ ਆਪਾਂ ਲਿਸਟ ਨਹੀਂ ਬਣਾਈ ਹੈਗੀ, ਜਿਹੜਾ ਜਿਹੜਾ ਸਮਾਨ ਮੈਨੂੰ ਚਾਹੀਦਾ ਸੀ ਨਾ, ਤੂੰ ਅੱਜ ਮੈਨੂੰ ਦੱਸਿਆ ਹੀ ਨਹੀਂ ਵੀ D-Mart ਜਾਣਾ।
ਕੋਈ ਗੱਲ ਨਹੀਂ, ਤੁਸੀਂ ਕਿਹੜਾ ਮੈਨੂੰ ਦੱਸਿਆ, ਮੈਂ ਤਾਂ ਟਾਈਮ ਤੇ ਪਤਾ ਲੱਗਿਆ। ਚਲੋ ਕੋਈ ਨਾ, ਦੇਖੀ ਜਾਏ ਹੁਣ ਕੀ ਖਰੀਦਣਾ।
ਹਾਂ, ਲੈਣ ਇੱਕ ਢਾਈ ਸੌ ਦੀ ਚੀਜ਼ ਚੱਲੇ ਆ, ਦੇ ਦੇ ਹੁਣ ਕਿੰਨੇ ਚ ਵਾਪਸ ਆਵਾਂਗੇ। ਵੈਸੇ ਮੈਂ ਲਿਮਟਿਡ ਹੀ ਚੱਕੇ ਆ ਪੈਸੇ, ਕਾਰਡ ਕੂਡ ਵੀ ਨਹੀਂ ਅੱਜ ਆਪਾਂ ਚੱਕਿਆ ਕੋਈ, ਮੈਨੂੰ ਪਤਾ ਫਿਰ ਵੱਧ ਚੱਲ ਜਾਂਦੇ ਨੇ।
ਵਾਧਾ ਹੀ ਵੱਧ ਜਾਂਦਾ। ਠੀਕ ਆ, ਓਕੇ।
ਮੂਹਰੇ ਜੂਨ ਆਉਂਦੀ ਆ, ਜੂਨ ਚ ਘੁੰਮਣਾ ਘਮਾਉਣਾ, ਜਵਾਕਾਂ ਨੂੰ ਘੁਮਾਉਣਾ, ਖਰਚੇ ਬਹੁਤ ਜ਼ਿਆਦਾ ਹੁੰਦੇ ਆ ਜੂਨ ਦੇ ਵਿੱਚ।
ਇਹ ਤਾਂ ਹੈ, ਇਹ ਤਾਂ ਹੈ।
ਤੇ ਜਿਹੜਾ ਆਪਣਾ ਬਿਜ਼ਨਸ ਹੁੰਦਾ ਉਹ ਥੋੜਾ ਲੋ ਹੋ ਜਾਂਦਾ ਜੂਨ ਦੇ ਵਿੱਚ, ਤਾਂ ਕਰਕੇ। ਚਲੋ ਕੋਈ ਨੀ।
ਉਹ ਓਹੋ, ਉਹ ਹੌਲੀ।
ਇੰਨੇ ਸੋਹਣੇ ਜੰਪ ਨੇ, ਇੰਜੋਏ।
ਭਾਬੀ ਜਿਵੇਂ ਮੈਂ ਕਹਿੰਦਾ
ਹੌਲੀ ਦੂਏ ਦੇ ਵਿੱਚ ਮਾਰਾਂ ਜਿਹੜਾ ਨਾਲ ਦਾ ਜਾਂਦਾ ਵੀ ਇੱਧਰ ਸਾਨੂੰ ਰਾਹ ਨਹੀਂ ਮਿਲਿਆ।
ਨਹੀਂ, ਟੋਇਆਂ ਚੋਂ ਦੀ ਕੱਢ ਕੇ ਵੀ ਵਧੀਆ ਲੱਗਦੀ ਆ।
ਉਹ ਦੂਜੀ ਸੀਗੀ ਜਿਹੜੀ ਖੜਕੀ ਹੋਈ ਹੋਵੇ ਗੱਡੀ ਨਾ, ਉਹ ਵਧੀਆ ਲੱਗਦੀ ਆ ਖੜਕਦੀ ਟੋਇਆਂ ਵਿੱਚ ਦੀ ਕੱਢਣੀ।
ਇਹ ਤਾਂ ਖੜਕਦੀ ਹੋਈ ਆ।
ਉਹ ਜਿੰਨ ਸੀ, ਇਹ ਫਿਰ ਨਵੀਂ ਆ ਨਾ, ਤਾਂ ਨਹੀਂ ਖੜਕਦੀ।
ਹੂੰ, ਚਲੋ ਬਾਏ ਗਾਇਸ।
ਮਿਲਦੇ ਆ D-Mart ਚੱਲ ਕੇ। ਫਾਈਨਲੀ ਪਹੁੰਚ ਚੁੱਕੇ ਆ ਆਪਾਂ D-Mart।
D-Mart.
Palm ਵਾਕ ਆ ਗਏ ਵੈਸੇ, ਪਿੱਛੇ ਪਾਮ ਵਾਕ ਬਣਿਆ ਹੋਇਆ ਮਾਲ ਸਾਰਾ, ਤੇ D-Mart ਰਹਿ ਗਿਆ ਅੱਗੇ। ਅਸੀਂ ਗੱਡੀ ਪਾਰਕ ਕੀਤੀ ਆ ਪਿੱਛੇ, ਕਿਉਂਕਿ D-Mart ਵਾਲੀ ਪਾਰਕਿੰਗ ਜਿਹੜੀ ਹੈਗੀ ਆ ਕਾਫੀ ਫੁੱਲ ਹੁੰਦੀ ਆ ਤੇ ਬਹੁਤ ਜ਼ਿਆਦਾ
ਟ੍ਰੈਫਿਕ।
ਹਾਂ ਰਸ਼ ਪੈ ਜਾਂਦਾ ਫਿਰ ਗੱਡੀਆਂ ਕੱਢਣ ਲੱਗੇ। ਆਹ ਤੇ ਸ਼ੂਗਰ ਵਾਲੇ, ਸ਼ੂਗਰ ਚੀਨੀ ਲੈ ਲਓ ਚੀਨੀ। ਹਾਏ ਆ ਕੁੜੀ ਖੁਸ਼ ਹੋਈ ਪਈ ਆ ਵੀ ਅੱਜ ਮੈਨੂੰ ਫਰਨੈਲ ਲੈ ਕੇ ਦੇਣ ਲੱਗੇ ਨੇ।
ਉਹ ਦੇ ਮੈਟਰੋ ਵਾਲੇ ਦੀ ਬੈਗ ਸਟੋਰ। ਪਰਸ ਸੋਹਣੇ ਸੋਹਣੇ ਪਏ ਆ, ਬਟ ਲੈਣੇ ਨਹੀਂ ਹੈਗੇ।
ਬਹੁਤ ਸੋਹਣੇ ਆ।
ਮੇਰੇ ਕੋਲ ਬਹੁਤ ਪਰਸ ਆ, ਰੱਖਣ ਨੂੰ ਜਗ੍ਹਾ ਨਹੀਂ। ਹਾਂ, ਅਰਸ਼ ਦੇ ਵਿਆਹ ਨੂੰ ਲਊ ਹੁਣ ਸੋਹਣੇ ਸੋਹਣੇ। ਦਾ ਸਮਾਨ ਲੈ ਲਿਆ ਅੱਜ ਆਪਾਂ ਨੇ। ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਇੱਕੀ ਸੌ ਰੁਪਈਆ ਸ਼ਗਨ ਦਾ ਲਵਾਤਾ ਕੁੜੀ ਨੇ।
ਕੀ ਸੌ ਸੱਠ?
ਯੈਸ, ਇੱਕੀ ਸੌ ਅੱਸੀ।
ਹਾਂ। ਜਵਾਕਾਂ ਨੂੰ ਮੈਂ ਕਿਹਾ ਚਾਕਲੇਟ ਲੈ।
ਹਮ। ਚਲੋ ਰੇ ਚਲੋ, ਚਲੇ ਹਮ। ਆ ਇਹਨਾਂ ਦੀ ਖੜਾਇਆ ਡੱਗੀ ਜੀ, ਟਰਾਲੀ ਲੱਗੀ ਨਹੀਂ। ਚਲ ਜਾਓ। ਹੁਣ ਆਪਾਂ ਇੱਥੋਂ ਥੋੜੀ ਜਿਹੀ ਰੋਂਗ ਸਾਈਡ ਜਾਣਾ ਹੁੰਦਾ ਆ, ਆਰਾਮ ਦੇ ਨਾਲ ਜਾਵਾਂਗੇ। ਥੋੜੀ ਜਿਹੀ ਰੋਂਗ ਸਾਈਡ ਆ ਬਸ।
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਹੋ ਗਏ ਰੈਡੀ ਨੀਚੇ ਜਾਣ ਦੇ ਲਈ। ਟਾਈਮ ਅੱਜ ਨੌ ਵੱਜ ਗਏ ਨੇ ਔਰ ਇੰਦਰਜੀਤ ਉੱਪਰ ਬੂਟਿਆਂ ਨੂੰ ਪਾਣੀ ਪਾਉਣ ਦੇ ਲਈ ਗਏ ਨੇ, ਕਿਉਂਕਿ ਅੱਜ ਉਹ ਲੇਟ ਹੋ ਗਏ। ਅੱਗੇ ਤਾਂ ਮਤਲਬ ਸੱਤ ਅੱਠ ਵਜੇ ਪਾ ਦਿੰਦੇ ਆ, ਕਿਉਂਕਿ ਰਾਤ ਦੀ ਇੰਦਰਜੀਤ ਦੀ ਤਬੀਅਤ ਥੋੜੀ ਖਰਾਬ ਸੀਗੀ ਤੇ ਮੈਂ ਤਾਂ ਕਿਹਾ ਸੀ ਕਿ ਮੁੰਡਿਆਂ ਤੋਂ ਪਵਾ ਦਿੰਦੇ ਆ, ਬਟ ਉਹ ਚਲੇ ਗਏ ਕਿ ਜਾਨੂੰ ਬੂਟੇ ਸੜ ਜਾਣਗੇ ਕਹਿੰਦੇ। ਔਰ ਆਪਾਂ ਹੁਣ ਰੈਡੀ ਆ ਤੇ ਚੱਲਦੇ ਆ ਨੀਚੇ। Now thoughts of the day, ਅੱਜ ਦਾ ਵਿਚਾਰ ਜੋ ਆਪਣਾ ਹੈਗਾ ਆ ਕਿ ਜ਼ਿੰਦਗੀ ਦੇ ਵਿੱਚ ਚੰਗੇ ਲੋਕਾਂ ਦੀ ਭਾਲ ਨਾ ਕਰੋ, ਸਗੋਂ ਖੁਦ ਚੰਗੇ ਬਣੋ ਤਾਂ ਕਿ ਤੁਹਾਨੂੰ ਮਿਲ ਕੇ ਕਿਸੇ ਨਾ ਕਿਸੇ ਦੀ ਭਾਲ ਖਤਮ ਹੋ ਜਾਵੇ। ਮਤਲਬ ਤੁਸੀਂ ਹਮੇਸ਼ਾ ਹਰ ਲਈ ਪੋਜ਼ਿਟਿਵ ਸੋਚੋ। ਇਹ ਨਹੀਂ ਹੁੰਦਾ ਤੁਸੀਂ ਕਿਸੇ ਦੀ ਮਦਦ ਫਾਈਨੈਂਸ਼ੀਅਲੀ ਉਹ ਕਰ ਸਕਦੇ ਹੋ, ਪੈਸੇ ਨਾਲ ਹੀ ਹਰੇਕ ਦੀ ਮਦਦ ਕਰ ਸਕਦੇ ਹੋ, ਇਦਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਤੁਸੀਂ ਹੋਰ ਵੀ ਬਹੁਤ ਸਾਰੇ ਤਰੀਕੇ ਨਾਲ ਅਗਲੇ ਨੂੰ ਸਪੋਰਟ ਨਾਲ ਵੀ, ਅਗਲੇ ਨੂੰ ਸਪੋਰਟ ਕਰਕੇ ਕੁਛ ਵੀ ਤੁਸੀਂ ਉਹਦੀ ਮਦਦ ਕਰ ਸਕਦੇ ਹੋ। ਤੇ ਮਤਲਬ ਕਿ ਹਰੇ ਕਿਸੇ ਨਾ ਕਿਸੇ ਦੀ ਨਜ਼ਰ 'ਚ ਤਾਂ ਕਮ ਸੇ ਕਮ ਚੰਗੇ ਬਣੋ, ਤੇ ਤਾਂ ਕਿ ਤੁਹਾਡੇ ਤੁਹਾਨੂੰ ਰੱਬ ਨੇ ਆਪੇ ਚੰਗੇ ਕਰ ਕਰਕੇ ਉਹਦਾ ਦੁੱਗਣਾ ਦੇਈ ਜਾਣਾ ਆ। ਜੋ ਮੈਂ ਗੱਲ ਹਮੇਸ਼ਾ ਹਰੇਕ ਥਾਟ ਦੇ ਵਿੱਚ ਇਹ ਜ਼ਰੂਰ ਕਹਿਣੀ ਆ ਕਿ ਜਿੱਦਾਂ ਦਾ ਤੁਸੀਂ ਕਰੋਗੇ ਉਦਾਂ ਦਾ ਰੱਬ ਤੁਹਾਨੂੰ ਦੁੱਗਣਾ ਕਰਕੇ ਦੇਵੇਗਾ। ਜੇ ਤੁਸੀਂ ਕਿਸੇ ਨਾਲ ਮਾੜਾ ਕਰੋਗੇ ਤਾਂ ਰੱਬ ਤੁਹਾਨੂੰ ਮਾੜਾ ਕਰਕੇ ਦੋ ਗੁਣਾ ਦੇਵੇਗਾ। ਜੇ ਤੁਸੀਂ ਕਿਸੇ ਨਾਲ ਚੰਗਾ ਕਰੋਗੇ ਤਾਂ ਚੰਗਾ ਕਰਕੇ ਦੋ ਗੁਣਾ ਦੇਵੇਗਾ। ਨੀਚੇ ਆ ਕੇ ਪਹਿਲਾਂ ਆਪਾਂ ਇੱਧਰਲੀ ਸ਼ਾਪ ਦੇ ਵਿੱਚ ਲਗਾਇਆ ਝਾੜੂ, ਕਿਉਂਕਿ ਜਸਵਿੰਦਰ ਦੀ ਹੈਗੀ ਅੱਜ ਛੁੱਟੀ, ਅੱਜ ਸੰਡੇ ਸੀ ਉਸਦਾ। ਮੈਂ ਕਿਹਾ ਚੱਕ। ਤੇ ਹੁਣ ਆਪਾਂ ਚੱਲੀਏ ਉੱਧਰ, ਆਫਿਸ ਦੀ ਸਫਾਈ ਕਰੀਏ ਜਦ ਤੱਕ ਇੰਦਰਜੀਤ ਆ ਜਾਣਗੇ ਨੀਚੇ, ਤੇ ਫਿਰ ਕਰੀਏ ਬ੍ਰੇਕਫਾਸਟ। ਚਲੋ ਆਓ ਜਵਨ।
ਬਾਹਰ ਗਰਮੀ ਬਹੁਤ ਜ਼ਿਆਦਾ, ਟੈਂਪਰੇਚਰ ਨੀਅਰ ਅਬਾਊਟ ਤਰਤਾਲੀ ਡਿਗਰੀ। ਬਿਮਾਰ ਬੰਦੇ, ਠੀਕ ਹੋ ਹੈਂ?
ਹੂੰ।
ਧੁੱਪ ਦੇ ਵਿੱਚ ਜਾ ਜਾ ਕੇ।
ਹੈਲੋ।
ਉਧਰ ਗੱਡੀ ਲੋਡ ਹੋ ਰਹੀ ਆ।
ਹਾਂਜੀ ਹਾਂਜੀ। ਠੀਕ ਹੈ।
ਵਿਚਾਰੇ ਧੰਨ ਜਿਗਰਾ ਇਹਨਾਂ ਦਾ ਜਿਹੜਾ ਇੰਨੀ ਧੁੱਪ ਦੇ ਵਿੱਚ ਕੰਮ ਕਰਦੇ ਨੇ। ਪਰ ਉਦਾਂ ਦਾ ਹੀ ਹੋ ਜਾਂਦਾ ਸਰੀਰ ਹਨਾ, ਪਰ ਫਿਰ ਵੀ ਯਾਰ ਧੁੱਪ ਬਹੁਤ ਆ।
ਹੂੰ। ਉਹ ਆਪਾਂ ਏਸੀਆਂ 'ਚ ਰਹਿੰਦੇ ਆ, ਉਹਨੂੰ ਆਦਤ ਉੱਥੇ ਕੀ ਆ, ਆਪਾਂ ਰਹਿ ਨਹੀਂ ਸਕਦੇ ਬਾਹਰ।
ਹੂੰ ਨਾ, ਬੁਰਾ ਹਾਲ ਹੋ ਜਾਂਦਾ ਆਪਣਾ, ਬੁਖਾਰ ਚੜ ਜਾਂਦੇ ਨੇ ਜੀ।
ਫਿਰ ਉਹਨਾਂ ਦੀ ਆਦਤ ਬਣੀ ਹੋਈ ਆ।
ਇਹ ਤਾਂ ਹੈ।
ਲਾਲੀ ਏਸੀ ਰਹਿੰਦਾ, ਉਹਦਾ ਹੀ ਬਸ।
ਲਾਲੀ ਬਿਮਾਰ ਹੋ ਜਾਂਦਾ ਜਦੇ। ਟਾਈਮ ਸ਼ਾਮ ਦੇ ਪੰਜ ਵੱਜ ਚੁੱਕੇ ਨੇ ਤੇ ਅੱਜ ਆਪਾਂ ਸਾਰਾ ਦਿਨ ਜ਼ਿਆਦਾ ਕੁਝ ਨਹੀਂ ਕੀਤਾ ਹੈਗਾ। ਸੌਂ ਗਈ ਸੀ ਬਾਰਾਂ ਕੁ ਵਜੇ ਤੱਕ ਆਪਾਂ, ਨਹੀਂ ਸਾਢੇ ਬਾਰਾਂ ਸੁੱਤੀ ਸੀ ਮੈਂ, ਤੇ ਫਿਰ ਅਸੀਂ ਉੱਠੇ ਆ ਤਿੰਨ ਕੁ ਵਜੇ। ਹੁਣ ਆਪਾਂ ਦੇਖੀਏ ਬਾਹਰ ਗੱਡੀਆਂ ਲੋਡ ਹੁੰਦੀਆਂ ਨੇ, ਏਸੀ ਤੋਂ ਥੋੜਾ ਜਿਹਾ ਬਾਹਰ ਨਿਕਲੀਏ, ਬਾਹਰਲੀ ਹਵਾ ਲਈਏ। ਨਿਕਲ ਆਓ ਜਾਨੋ, ਉਹਨਾਂ ਨੇ ਮੁੜ ਵੀ ਆਉਣਾ।
ਚਲੋ ਮੇਰੇ ਰੱਖ ਇੱਧਰ,
ਚੋਪਰ ਆਏ ਨੂੰ ਕਹਿੰਦੇ ਆ।
ਰੱਖ ਦੇ ਉੱਤੇ, ਰੱਖ ਇੱਧਰ ਵੀ ਰੱਖੀ ਆ ਮੋਟੀ ਜੀ ਦੁਨੀਆ ਲਾਲੀ।
ਲੈ
ਵੰਦੇ ਮਾਤਰਮ।
ਜੈ ਹਿੰਦ।
ਨਹੀਂ ਲੈ ਕੇ ਆਣਾ ਸੀ ਯਾਰ।
ਇੱਧਰ ਨਾ ਮਾਰੀ ਕਰੋਕਰੀ ਚ। ਉਹ ਪਹੁੰਚ ਵੀ ਗਏ ਦੇਰਾ ਦੂਏ, ਇਹਦੀ ਕੋਈ ਆਇਆ। ਸਮਾਨ ਸ਼ਿਫਟਿੰਗ ਦਾ ਕੰਮ ਚੱਲ ਰਿਹਾ। ਉਹ ਵਾਲੀ ਕੋਠੀ ਦੇ ਵਿੱਚ ਜਾ ਰਿਹਾ ਸਾਰਾ ਸਮਾਨ। ਦੋ ਬੰਦੇ ਲੱਗੇ ਹੋਏ ਨੇ ਗੱਡੀ 'ਚ ਲੋਡ ਕਰਨ, ਦੋ ਬੰਦੇ ਉਹ ਕਣੇ ਲਈ ਜਾਂਦੇ ਨੇ, ਉਹ ਚਲੇ ਗਏ ਉੱਧਰ। ਉਹ ਕਹਿੰਦੇ ਅਸੀਂ ਨਹੀਂ ਦਬਦੇ।
ਤੋਪਾ ਭਰਾਵਾ ਪਹਿਲਾਂ ਇਹਦੇ
ਤੋਰ ਲਾ ਉਹਨਾਂ ਨਾਲ ਰਲ ਜਾ। ਪੰਜ ਛੱਡਤੀਆਂ ਉਹਨਾਂ ਨੇ, ਤੁਹਾਡੀ ਹਜੇ ਇੱਕ ਗਈ ਆ ਉਧਰ ਪੇਟੀ
ਉਹ ਆਪਣੇ ਬਰਾਬਰ ਨਹੀਂ ਬਾਹ ਮਾਰਦਾ, ਆਪਣੇ ਬਰਾਬਰ ਨਹੀਂ ਬਾਹ ਮਾਰਦਾ।
ਹੈ।
ਆਪਾਂ
ਤਿੰਨ ਆ ਚੱਲੀਆਂ ਤੁਹਾਡੇ, ਚਾਰ ਉਹ ਇੱਕ ਮੂਹਰੇ ਨੇ,
ਆਪਾਂ ਸਾਲਾ ਮੂਹਰੇ ਰਹਿਣਾ ਰਾਲੀ ਹਾਰਨਾ ਨਹੀਂ ਆਪਾਂ।
ਪਿੱਛੇ ਫਿਰਦੇ ਹੋ ਤੁਸੀਂ।
ਲਾਲੀ।
ਚੱਲ ਜਾ ਹਾਂ ਹੁਣ।
ਇੱਧਰ ਹੋ ਰਿਹਾ Bp ਚੈੱਕ। ਮਰੀਜ਼ ਬੰਦੇ ਦਾ ਤਾਂ ਹੋ ਗਿਆ ਨਾਰਮਲ ਆਇਆ, ਬਿਨ ਮਰੀਜ਼ਾਂ ਦਾ ਤੇ ਦੇਖੋ ਕੀ ਰਿਜ਼ਲਟ ਨਿਕਲਦਾ। ਹਾਏ, ਬਾਂਹ ਜੀ ਘੁੱਟੀ ਗਈ ਹੂੰ।
ਹੂੰ
ਭਾਫ ਕਿੰਨੀ ਨਿਕਲਦੀ ਹੈ ਨਾ ਬਾਂਹ ਚ। ਲੱਤਾਂ ਬਾਹਾਂ ਘੁੱਟਣ ਤੇ ਲਾਈ ਰੱਖੇ ਇਹਨੂੰ। ਲੈ ਮੇਰਾ ਘੱਟ ਆ, ਤੇਰਾ ਐਨ ਪੂਰਾ ਪੂਰਾ ਸੀਗਾ ਇੱਕ ਸੌ ਵੀਹ। ਦੇਖਿਆ, ਮੈਂ ਬਿਮਾਰ ਹੋ ਕੇ ਵੀ ਨਹੀਂ ਸ਼ੋਅ ਕਰਦੀ ਮੈਂ ਬਿਮਾਰ ਆ। ਤੈਨੂੰ ਮਾੜਾ ਜਿਹਾ ਕੁਛ ਹੋ ਜਾਵੇ ਬੰਦੇ ਪਤਾ ਨਹੀਂ ਹੈ ਇੱਕ ਸੌ ਤਿੰਨ ਨਾਲ ਫੇਰ ਵੀ ਫੇਰ ਵੀ ਕੁਛ ਨਹੀਂ ਹੁੰਦਾ ਹੈ।
ਹੂੰ ਤੇਰਾ ਤਾਂ ਰਹਿੰਦਾ ਹੀ, ਤੇਰਾ ਤਾਂ ਨੱਬੇ ਵੀ ਰਹਿ ਜਾਂਦਾ। ਹੂੰ
ਤੂੰ ਕਹਿਣਾ ਕੀ ਚਾਹੁੰਦਾ?
ਜਲਦੀ ਕਰ, ਘਬਰਾਹਟ ਜੀ ਹੁੰਦੀ ਆ।
ਤੈਨੂੰ ਤੈਨੂੰ ਤਾਂ ਸਵੇਰ ਦੀ ਘਬਰਾਹਟ ਹੋਈ ਜਾਂਦੀ ਆ। ਆ ਇੰਦਰਜੀਤ ਇਹੋ ਜਿਹਾ ਬੰਦਾ ਨਾ, ਇਹ ਜਮਾ ਹੀ ਦੁੱਖ ਨਹੀਂ ਝੱਲ ਸਕਦਾ ਹੈਗਾ, ਜਮਾ ਵੀ।
ਗਰਮੀ ਆ।
ਲੈ ਪੁੱਠੇ ਕੰਮ।
ਉਹ ਤਾਂ ਘੁੱਟ ਨਹੀਂ ਹੋਣੀ ਹੈਗੀ ਆ।
ਬੀਪੀ ਵਾਲੀ ਮਸ਼ੀਨ ਜਾਉਂ ਤਾਂ ਕਰ ਲੋ। ਇਹ ਦੇ ਦੇ ਲੱਤ ਦਾ ਬੀਪੀ ਕੀ ਦੱਸੂਗੀ? ਉਹ ਦੇਖ, ਨਾਰਮਲ ਜ਼ੀਰੋ ਤੋਂ ਸਟਾਰਟ ਹੋਈ ਆ।
ਇਹ ਘੁੱਟਣ ਲੱਗ ਗਈ।
ਕੁੱਟਣਾ ਤਾਂ ਉਹਨੇ ਹੈਗਾ ਹੀ ਆ ਵਿਚਾਰੀ ਨੇ, ਹੁਣ ਰੇਟ ਕੀ ਦੱਸੂਗੀ ਇਹਦੀ?
ਹਾਂ, ਹਾਏ ਹਾਏ,
ਹਾਰਟ ਤਾਂ ਉਰੇ ਲੱਭਦਾ ਹੀ ਨਹੀਂ, ਉਹ ਕਹਿੰਦੇ ਹੋਣਗੇ।
ਆਰਾਮ ਹੀ ਆ।
ਨਹੀਂ ਝਮਕੇ ਜਦੋਂ ਮਾਰਦਾ ਹਾਰਟ।
ਦੱਸੋ ਸਰੀਰ ਦਾ ਦੱਸੋ ਟੈਂਪਰੇਚਰ।
ਹੂੰ
ਹਾਂ,
ਲੱਤ ਦਾ ਬੀਪੀ ਘਟਿਆ ਹੋਇਆ, ਤਾਂ ਹੀ ਨਹੀਂ ਤੇਤੋਂ ਕੱਢਿਆ ਜਾਂਦਾ, ਤਾਂ ਹੀ ਨਹੀਂ ਤੇਤੋਂ ਕੱਢਿਆ ਜਾਂਦਾ।
ਘਬਰਾਹਟ ਹੁੰਦੀ ਆ। ਇਹਦਾ ਦੱਸਦਾ ਹੀ ਨਹੀਂ। ਲੈ,
ਲੱਤ ਦਾ ਤਾਂ ਵਧਿਆ ਹੋਇਆ ਬੀਪੀ ਤੇ, ਲੱਤ ਦੀ ਤਾਂ ਧੜਕਣ ਵੀ ਵਧੀ ਹੋਈ ਆ
ਨਹੀਂ ਬਾਹਰ ਲੱਤ ਘੁੱਟੀ ਗਈ ਕੋਈ। ਚਲੋ ਸਾਂਭੋ।
ਯਾਰ।
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਦਿਨ ਦੀ ਤੇ ਆਪਾਂ ਹੋ ਗਏ ਹਾਂ ਰੈਡੀ ਔਰ ਹੁਣ ਆਪਾਂ ਚੱਲਦੇ ਹਾਂ ਨੀਚੇ। ਇੰਦਰਜੀਤ ਹਜੇ ਅੱਜ ਲੇਟ ਨੇ ਕਿਉਂਕਿ ਉਹ ਨੀਚੇ ਲੌਬੀ ਦੇ ਵਿੱਚ ਆਪਾਂ ਸਾਰੀ ਖਾਲੀ ਕਰਵਾ ਕੇ ਉੱਧਰ ਰਖਵਾਇਆ ਇਹ ਸਮਾਨ ਤੇ ਲੌਬੀ ਦੀ ਸਫਾਈ ਚੱਲ ਰਹੀ ਹੈ ਨੀਚੇ ਵਾਲੀ ਦੀ। ਤੇ ਜਦ ਤੱਕ ਆਪਾਂ ਨੀਚੇ ਜਾ ਕੇ ਆਫਿਸ ਦੀ ਸਫਾਈ ਕਰੀਏ ਔਰ ਧੂਪ ਬੱਤੀ ਕਰੀਏ, ਕਿਉਂਕਿ ਉਹ ਨਹੀਂ ਲੇਟ ਹੋਣਾ ਚਾਹੀਦਾ ਕੰਮ, ਤੇ ਜਦ ਤੱਕ ਫਿਰ ਇੰਦਰਜੀਤ ਆਰਾਮ ਨਾਲ ਰੈਡੀ ਹੋ ਕੇ ਆਪਣਾ ਆ ਜਾਣਗੇ। ਸੋ ਚਲੋ ਫਿਰ ਚੱਲੀਏ। ਔਰ ਉਸ ਤੋਂ ਪਹਿਲਾਂ ਆਪਣਾ ਜ਼ਰੂਰੀ ਆ ਅੱਜ ਦਾ ਥਾਟ, ਤੇ ਅੱਜ ਦਾ ਥਾਟ ਹੈਗਾ ਕਿ ਜ਼ਿੰਦਗੀ ਦਾ ਆਨੰਦ ਹਮੇਸ਼ਾ ਆਪਣੇ ਤਰੀਕੇ ਨਾਲ ਲੈਣਾ ਚਾਹੀਦਾ ਹੈ, ਕਿਉਂਕਿ ਲੋਕਾਂ ਦੀ ਖੁਸ਼ੀ ਦੇ ਚੱਕਰ ਦੇ ਵਿੱਚ ਸ਼ੇਰ ਨੂੰ ਵੀ ਸਰਕਸ ਦੇ ਵਿੱਚ ਨੱਚਣਾ ਪੈਂਦਾ ਹੈ। ਮਤਲਬ ਕਿ ਆਪਣੀ ਲਾਈਫ ਆਪਣੇ ਤਰੀਕੇ ਨਾਲ ਜਿਉਵੋ ਤੇ ਜੋ ਤੁਹਾਨੂੰ ਸਹੀ ਗਲਤ ਲੱਗਦਾ ਤੁਸੀਂ ਹੁਣ ਆਪਣਾ ਡਿਸੀਜਨ ਆਪ ਲੈ ਸਕਦੇ ਹੋ। ਤੇ ਕਿਉਂਕਿ ਲੋਕਾਂ ਨੂੰ ਖੁਸ਼ ਕਰਦੇ ਕਰਦੇ ਆਪਣੀ ਜ਼ਿੰਦਗੀ ਦੇ ਪਲ ਨਾ ਖਰਾਬ ਕਰ ਲਵੋ, ਡਿਪਰੈਸ਼ਨ ਹੋ ਜਾਂਦਾ ਕਈ ਲੋਕਾਂ ਨੂੰ ਤਾਂ ਦੂਜੇ ਲੋਕਾਂ ਨੂੰ ਖੁਸ਼ ਕਰਦੇ ਕਰਦੇ। ਸੋ ਆਪਣੀ ਜ਼ਿੰਦਗੀ ਹਮੇਸ਼ਾ ਆਪਣੇ ਤਰੀਕੇ ਨਾਲ ਜਿਉਵੋ, ਦੂਜਿਆਂ ਨੂੰ ਦਫਾ ਕਰੋ। ਲੈ ਮੈਂ ਤਾਂ ਪੰਜਾ ਨਹੀਂ ਫਸਦਾ ਉਹਦੇ ਵਿੱਚ। ਲਓ ਵੀ ਸੌਣ ਦਾ ਟਾਈਮ ਹੋ ਗਿਆ, ਪਰ ਆ ਕੁੜੀ ਸੌਣ ਨਹੀਂ ਦਿੰਦੀ ਹੈਗੀ। ਹੁਣ ਇਹ ਕਿੱਥੋਂ ਲਿਆਇਆ ਇਹ?
ਲੈ।
ਕਹਿੰਦੀ ਮੇਰੀ ਸਕੂਟਰੀ ਸ਼ਾਮੇ ਲਾ ਕੇ ਆਓ। ਦੱਸ ਭਾਈ, ਐਡੀ ਦੂਰੋਂ ਆ ਜਾਂਦੀ ਹੈ ਸਕੂਟਰੀ ਤੇ ਸਕੂਟਰੀ ਸ਼ਾਮੇ ਨਹੀਂ ਲਾਉਣੀ ਆਉਂਦੀ ਇਹਨੂੰ।
ਪਿਆਰ ਨਾਲ ਲੈ ਕੇ ਜਾਇਓ ਵਿਚਾਰੀ ਨੂੰ।
ਪਿਆਰ ਨਾਲ ਤਾਂ ਲੈ ਜਾਓ।
ਦੁੱਖ ਨਹੀਂ ਲੱਗਣਾ ਚਾਹੀਦਾ ਇਹਨੂੰ, ਕੋਈ ਵੀ ਦੁੱਖ ਤਕਲੀਫ ਨਹੀਂ ਹੋਣੀ ਚਾਹੀਦੀ। ਗਰਦੇ ਤੇ ਐਵੇਂ ਬਹਿ ਗਏ।
ਨਾਲ ਲੱਗ ਲਓ। ਪਾਪਾ ਨੂੰ ਭੱਜੋ, ਬੰਦ ਲੱਗ ਲਓ। ਮਜ਼ਾਕ ਨਹੀਂ ਕਰਨੀ ਸੀ ਮੈਂ ਕੋਈ ਮਜ਼ਾਕ ਨਹੀਂ।
ਆਹ ਆਹ
ਮਚਾਈ ਪਈ ਆ ਸਕੂਟਰੀ ਧੁੱਪੇ ਖੜਾ ਕੇ।
ਇਹਨਾਂ ਨੇ ਮਚਾਈ ਆ ਮੇਰੀ ਜਵਾਕੜੀ ਵਿਚਾਰੀ।
ਜੋਬਨ, ਜੂੜਾ ਦਿਖਾਈ ਆਪਦਾ, ਸਿੱਧਾ ਹੋ ਕੇ ਦਿਖਾ। ਦੇਖੋ ਜੋਬਨ ਅੱਜ ਕੀ ਲੱਗਦਾ। ਪ੍ਰੀਤ ਪ੍ਰੀਤ ਨੇ ਕੀਤਾ ਅੱਜ ਜੂੜਾ, ਕਹਿੰਦੇ ਪ੍ਰੀਤ ਨੇ ਹੈ ਤਾਂ ਥੋੜਾ ਜਿਹਾ ਮੈਂ ਸੈੱਟ ਕਰਤਾ। ਜੋਬਨ, ਕੀ ਲੱਗਦਾ ਅੱਜ ਓਏ ਤੂੰ?
ਟਾਈਮ ਫੌਜਣ ਨਹੀਂ ਲੱਗ ਜਾਂਦੀ ਹੈ ਨਾ।
ਹੂੰ ਫੌਜਣ ਐ ਜੀ ਲੱਗਦੀ ਹੁੰਦੀ ਆ।
ਟਾਈਮ ਲੱਗਦਾ ਹੁੰਦਾ ਉਹਦੇ ਪਿੱਛੇ ਜਿਹੇ ਨੂੰ ਕਰ ਦੇਣਾ ਹੀ ਹੈ ਨਾ, ਉਹਦੇ ਪਿੱਛੇ ਜਿਹੇ ਨੂੰ।
ਇਹਦੀਆਂ ਨਜ਼ਰਾਂ 'ਚ ਫੌਜਣ ਇਹੋ ਜਿਹੀ ਲੱਗਦੀ ਹੋਣੀ।
ਤੇਰਾ ਕੰਮ ਹੋ ਗਿਆ ਸਾਰਾ ਹੈ?
ਸੱਤਰ ਦਾ ਕਿੰਨੇ?
ਚਲੋ ਬੈਗ ਪੈਕ ਕਰੋ ਫਿਰ।
ਕਿਵੇਂ ਮਤਲਬ ਸੈਵਨ ਤੇ?
ਮੰਮਾ
ਸਤਾਰਾਂ ਤੇ ਆ ਗਏ ਉਹ। ਕਿੱਥੇ ਦੱਸਦੇ ਸੀਗੇ, ਸਤਾਰਾਂ ਤੇ ਆ ਗਏ।
ਜਿੱਤ ਗਏ।
ਹੁਣ ਹੁਣ ਕੈਮਰਾ ਇਹਨੂੰ ਫੜਾ ਦੇ।
ਚਲੋ ਸਾਡੀ ਵਾਰੀ ਆ ਗਈ ਹੁਣ।
ਵਲੌਗ ਚ ਪਾਉਣਾ।
ਹਾਂ, ਐਮ ਆਰ ਲੈ ਫੇਰ ਗਿਰੀ। ਓਏ ਲੈ, ਚੱਲ ਆ ਗਈ। ਤੂੰ ਦੇਖਦਾ ਨੀਗਾ ਚੰਗੀ ਤਰ੍ਹਾਂ।
ਚਿੜੀ ਦੇਖ ਕੇ ਮਾਰ।
ਚੱਲ ਆ ਗਈ ਹੁਣ, ਚਿੜੀ ਕੋਲੇ ਭੱਜੀ, ਠੀਕ ਆ? ਚੱਲ ਲੈ,
ਆ ਮਾਮਾ ਪੈਰ ਤੇ ਲੱਗੀ ਜਾਂਦੀ ਆ।
ਕਾਹਲੀ ਨਾ ਕਰ, ਪਹਿਲਾਂ ਘੁਮਾ।
ਲੈ ਆ ਗਈ।
ਉਹ ਆ ਗਈ ਲੱਗੀ। ਬਾਹਰ ਹੀ ਆ ਬਈ, ਬਾਹਰ ਹੀ ਆ ਬਾਹਰ।
ਮੈਂ ਮਾਰ ਜੋ ਮੈਂ ਤੇਜ਼ ਚਲੇ ਜਾਂਦੀ।
ਆਪਾਂ ਨੂੰ ਨੈਟ ਲੰਘਾਉਣ ਦੀ ਆਦਤ ਆ।
ਜੋ ਮੈਂ ਮਾਰ ਕੈਚ ਕਰਦਾ, ਉਰੇ ਆ ਕੇ ਮਾਰ ਮਾਰ। ਆ ਗਈ। ਚੱਲ ਆਇਆ, ਉੱਥੇ ਖੇਡਦੇ ਹਾਂ।
ਛੋਟਾ ਬੰਦਾ ਇੱਧਰ ਲੱਗਿਆ, ਸਾਡੀ ਟੀਮ ਦਾ ਸਭ ਤੋਂ ਛੋਟਾ। ਆ ਗਿਆ ਖੇਡਣਾ ਜੋਬਨ ਹੈ?
ਹੁਣ ਫੇਰ ਮਾਰ ਕੇ ਦਿਖਾ ਦੇ।
ਅੱਛਾ ਤਾਂ ਆ ਰਹੀ ਸੀ।
ਫੇਰ ਮਾਰ ਕੇ ਦੇਖ।
ਹੈ ਵਧੀਆ ਨਹੀਂ, ਮੈਂ ਨੇੜੇ ਫੜਿਆ ਆਇਆ ਵਾ ਨਾ।
ਜੋਬਨ, ਕੀ ਖੇਡ ਕੇ ਆਇਆ ਅੱਜ ਤੂੰ?
ਚਿੜੇਲਾ।
ਹੈਂ?
ਤੀੜੀ ਵਾਲਾ, ਤੇੜੀ ਵਾਲਾ।
ਬੈਡਮਿੰਟਨ।
ਬੈਡਮਿੰਟਨ ਤੇੜੀ ਵਾਲਾ ਹੁੰਦਾ ਉਹ ਵੀ।
ਤੇਰਾ ਮੂੰਹ ਕਿੱਡਾ ਬੜਾ ਹੁੰਦਾ। ਕਿਹਦੇ ਨਾਲ ਖੇਡਿਆ ਸੀਗਾ?
ਹਮ, ਇੱਕ ਵਾਰੀ ਪਾਪਾ ਨਾਲ ਖੇਲਿਆ ਸੀ, ਇੱਕ ਵਾਰੀ ਵੀਰੇ ਨਾਲ ਖੇਲਿਆ ਸੀ, ਇੱਕ ਵਾਰ ਤਾਊ ਦੇ ਨਾਲ ਖੇਲਿਆ ਸੀ, ਇੱਕ ਵਾਰੀ ਵਿੰਦੇ ਦੇ ਨਾਲ ਖੇਲਿਆ ਸੀ।
ਕਿਹਦੇ ਨਾਲ?
ਵਿੰਦੇ।
ਉਹ ਕੌਣ ਆ? ਲੈ।
ਹਾਂ, ਵਿੰਦੇ ਦੇ ਨਾਲ।
ਫੇਰ ਬੀਜੀ ਆ ਵੀ। ਦਸ ਵੱਜ ਗਏ, ਨੀਂਦ ਇਹਦੇ ਨੇੜੇ ਤੇੜੇ ਨਹੀਂ।
ਵਾਹ।
ਹਾਏ, ਮੇਰਾ ਮੋਢਾ ਟੁੱਟ ਜੂ ਓਏ।
ਇਨਕਲਾਬ ਜਿੰਦਾਬਾਦ।
ਸਿਰ ਘੁੱਟ ਮੇਰਾ। ਇਹ ਮੂਵੀ ਦੇਖ ਕੇ ਹਟਿਆ ਹੀਰਾ ਮੰਡੀ, ਤਾਂ ਨਾਰੇ ਲਾਉਂਦਾ। ਤੈਨੂੰ ਮੀਨਿੰਗ ਵੀ ਪਤਾ ਇਨਕਲਾਬ ਜਿੰਦਾਬਾਦ ਦਾ?
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਟਾਈਮ ਹੋ ਗਿਆ ਸਾਢੇ ਦਸ ਦਾ, ਨੱਚਦੇ ਨਚਾਉਂਦੇ ਆ ਫੇਰ ਆਉਂਦਾ ਤੁਰਿਆ ਇੱਧਰ ਨੂੰ। ਹੂੰ ਇਹਨੂੰ ਨੀਂਦ ਨਹੀਂ ਆਉਂਦੀ ਹੈਗੀ ਕਿਉਂਕਿ ਦਿਨ ਦੇ ਵਿੱਚ ਘੰਟਾ ਵੀ ਸੌਂ ਲਵੇ ਫੇਰ। ਬਹਿ ਜਾ ਟੇਕ ਕੇ, ਸਿੱਧਾ ਹੋ ਕੇ ਬਹਿ ਜਾ, ਫੇਰ ਬਸ ਨੀਂਦ ਖਰਾਬ ਹੋ ਜਾਂਦੀ ਆ। ਤੇ ਹੁਣੇ ਹੁਣੇ ਅਸੀਂ ਪਲੈਨਿੰਗ ਕੀਤੀ ਆ, ਕੱਲ੍ਹ ਨੂੰ ਅਸੀਂ ਜਾਵਾਂਗੇ ਚਾਰੇ ਜਾਣੇ ਬਾਕਰਪੁਰ, ਮੱਥਾ ਟੇਕ ਕੇ ਆਵਾਂਗੇ।
ਬਾਕਰਪੁਰ।
ਬਾਕਰਪੁਰ ਦਾ ਮੇਲਾ ਵੀ ਚੱਲ ਰਿਹਾ। ਅੱਜ ਸੀਗਾ ਵਿਆਹ ਤੇ ਔਰ ਕੱਲ ਨੂੰ ਲੱਗਣੀ ਆ ਮਹਿੰਦੀ, ਪਰਸੋਂ ਨੂੰ ਹੈਗਾ ਮੇਲਾ। ਮਤਲਬ ਪਰਸੋਂ ਬਹੁਤ ਸਾਰੇ ਸਿੰਗਰ ਆਉਣੇ ਆ ਉੱਥੇ, ਬਹੁਤ ਸਾਰੇ ਸਿੰਗਰ ਆਉਣੇ ਆ ਉੱਥੇ ਪਰਸੋਂ।
ਔਰ
ਪਿਛਲੀ ਵਾਰ ਇੰਦਰਜੀਤ ਹੋਣੀ ਗਏ ਸੀ। ਪਿਛਲੀ ਵਾਰ ਮੀਂਹ ਪੈਂਦੇ ਸੀ ਨਾ, ਮੀਂਹ ਪੈਂਦੇ ਸੀ ਪਿਛਲੀ ਵਾਰ। ਔਰ ਆਪਾਂ ਨੇ ਸੋਚਿਆ ਕਿ ਹੁਣ ਆਪਾਂ ਕੱਲ ਜਾ ਕੇ ਮੱਥਾ ਟੇਕ ਆਉਂਦੇ ਹਾਂ, ਕਿਉਂਕਿ ਕਾਫੀ ਦਿਨ ਲੰਘ ਜਾ ਨਹੀਂ ਹੋਇਆ ਤੇ ਅੱਗੇ ਵੀ ਫਿਰ ਕਾਫੀ ਦਿਨ ਲੰਘ ਜਾਣੇ ਆ, ਕਿਉਂਕਿ ਜੂਨ ਸਟਾਰਟ ਹੋ ਗਈ, ਜੂਨ ਦੇ ਵਿੱਚ ਫਿਰ ਹੋਰ ਪਲੈਨਿੰਗਾਂ ਰਹਿੰਦੀਆਂ ਜਾਣ ਦੀਆਂ। ਤੇ ਕੱਲ ਫਿਰ ਆਪਾਂ ਸੋਚਿਆ ਕਿ ਹਾਜ਼ਰੀ ਲਵਾ ਆਈਏ ਜਾ ਕੇ, ਤੇ ਜੋ ਬੰਦਾ ਵੀ ਮਨ ਕੀਤਾ, ਕਹਿੰਦਾ ਚੱਲਦੇ ਆ ਮੰਮਾ, ਹੈਨਾ?
ਹਾਂਜੀ।
ਚਲੋ ਜੀ, ਇਸ ਦੇ ਨਾਲ ਹੀ ਅੱਜ ਦੀ ਵੀਡੀਓ ਦੀ ਇੱਥੇ ਕਰਦੇ ਐਂਡਿੰਗ ਤੇ ਮਿਲਦੇ ਆ ਫਿਰ ਕੱਲ ਦੀ ਵੀਡੀਓ ਦੇ ਵਿੱਚ, ਤੇ ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆ ਬਾਕਰਪੁਰ ਦੇ। ਸੋ ਜਦ ਤੱਕ ਦੇ ਲਈ good night, say good night,
Good night. ਘੰਟੀ ਵੀ ਜ਼ਰੂਰ ਪ੍ਰੈਸ ਕਰਨਾ, ਕਦੇ ਵੀ ਨਾ ਭੁੱਲਿਆ ਕਰੋ।
bye bye.